ਪਾਣੀ ਪੂਣੀ ਪੀਣਾ ਵੀ ਹੈ?
ਹਾਂ, ਪਾਣੀ ਪਿਆ ਸਾਰੇ।
ਭਾਜੀ।
ਇਹਨਾਂ ਤੇ 2-2.5 ਘੰਟੇ ਕਿੱਥੇ ਬਿਠਾਇਆ?
ਹਾਂਜੀ ਹਾਂਜੀ।
ਤੁਸੀਂ ਸਾਨੂੰ ਕਿਉਂ ਨਹੀਂ ਚੁੱਕ ਕੇ ਇਨਫੋਰਮੇਸ਼ਨ?
ਸਰ, ਇਹ ਬੰਦਾ ਇਹਨੂੰ ਲੱਭਣ ਡਿਆ ਸੀ, ਇਹ ਦੱਸਣ ਡਿਆ ਹੋਈ ਆ। ਕਹਿੰਦਾ ਬਾਹਰ ਵੇਖੋ, ਇਹਨੂੰ ਫੜ ਕੇ ਲਿਆਂਦਾ, ਭੱਜ ਗਿਆ ਇਹ ਜੀ। ਇਹਨੂੰ ਮਗਰੋਂ ਭੱਜ ਕੇ ਫੜਿਆ ਵਾ ਇਹਨੂੰ।
ਹੈਲੋ, ਹਾਂਜੀ। ਦੇਖੋ ਬਾਹਰ।
ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਰਮੀਤ ਸਿੰਘ।
ਤੇ ਅੱਜ ਕੀ ਗੱਲਬਾਤ ਹੋਈ ਖੜੀ ਆਪਣੀ ਦੁਕਾਨ?
ਗੱਲਬਾਤ ਭਾਜੀ ਇਸ ਤਰ੍ਹਾਂ, ਡੇਢ ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਸੀ, ਮਤਲਬ ਚੋਰੀ ਵੱਧ ਤੋਂ ਵੱਧ ਹੀ ਹੋਦੀ ਸੀ। ਪਹਿਲਾਂ ਵੈਲਡਿੰਗ ਮਸ਼ੀਨਾਂ ਲੈ ਗਏ, ਲੀਡਾਂ ਲੈ ਗਏ ਬਾਰੀ ਚੋਂ ਕੱਢ ਕੇ, ਫਿਰ ਇਹ ਸਰੀਆ ਲੈ ਕੇ ਜਾਣ ਡਿਆ ਵੇ। ਸਰੀਆ ਇਹ ਆਈ ਗ੍ਰਿਲ ਬਣਨੀ, ਸਰਕਾਰੀ ਗ੍ਰਿਲ ਮਾਲ ਆਇਆ, ਉਹਨਾਂ ਨੇ ਸਟਾਇਆ ਸੀ ਲੇਬਰ ਲੈਣੀ ਆ, ਤੇ ਸਰੀਆ ਆਪਣੇ ਮੂੰਹੋਂ ਬੰਦਾ ਬੋਲਿਆ ਵੀ ਮੈਂ ਰੋਜ਼ ਦੇ ਤਿੰਨ ਤੋੜੇ ਭਰ ਕੇ ਖੜਦਾ ਰਿਹਾ।
ਹੂੰ ਹੂੰ ਤੇ ਤੁਹਾਨੂੰ ਪਤਾ ਨਾ ਲੱਗਾ ਕਿ ਰੋਜ਼ ਜਾਂਦਾ ਸੀਗਾ ਮਾਲ?
ਭਾਜੀ ਆਉਂਦੇ ਅਸੀਂ ਤਿੰਨ ਰਾਤਾਂ ਵੀ ਭੰਨੀਆਂ, 4-5 ਵਜੇ ਚੱਲ ਜਾਣਾ।
ਹੂੰ
ਜਿਹੜਾ ਇੱਥੇ ਸਾਡਾ ਚੌਂਕੀਦਾਰ ਸੀ, ਉਹਨੇ ਕਹਿਣਾ ਵੀ ਇਹ 2 ਵਜੇ ਤੋਂ ਲੈ ਕੇ ਤੇ 4-5 ਵਜੇ ਦੇ ਵਿੱਚ ਵਿੱਚ ਕੰਮ ਹੁੰਦਾ, ਤੇ ਸਾਨੂੰ ਨਹੀਂ ਪਤਾ, ਤੇ ਅਸੀਂ ਵੇਖਣਾ ਵੀ ਇੱਥੇ ਹੁੰਦਾ ਹੀ ਕੋਈ ਨਹੀਂ ਆ।
ਹੂੰ
ਤੇ ਫਿਰ ਹਾਰ ਕੇ ਮੌਕੇ 'ਤੇ ਫਿਰ ਅੱਜ ਇਹਨੂੰ ਫੜਿਆ ਚੋਰ ਨੂੰ।
ਅੱਜ ਦੋ ਚਾਰ ਰਾਤਾਂ ਕੱਟੀਆਂ ਤੁਸੀਂ ਇੱਥੇ,
ਹਾਂਜੀ, ਫਿਰ ਆਣ ਕੇ ਉਹਨੂੰ ਅੱਜ ਫੜਿਆ ਇੱਥੇ।
ਤੇ ਮੌਕੇ ਤੋਂ ਹੁਣ ਕੀ ਕਿੰਨੇ ਕੁ ਬੰਦੇ ਹਾਸਲ ਹੋਏ?
ਹਾਲੇ ਤਾਂ ਦੋ ਹੀ ਹਾਸਲ ਹੋਏ ਆ ਜੀ।
ਉਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਆਪਾਂ ਹੀ ਮਾਲ ਚੁੱਕਿਆ?
ਹਾਂਜੀ, ਉਹਨਾਂ ਨੇ ਆਖਿਆ ਵੀ ਅਸੀਂ ਆਉਂਦੇ ਰਹੇ ਹਾਂ।
ਹੁਣ ਪੁਲਿਸ ਪ੍ਰਸ਼ਾਸਨ ਸੱਦਿਆ ਸੀਗਾ, ਲੈ ਗਏ ਬੰਦਿਆਂ ਨੂੰ?
ਹਾਂਜੀ, ਉਹ ਲੈ ਗਏ ਆ ਜੀ।
ਠੀਕ ਹੈ, ਠੀਕ ਹੈ।
ਹੁਣ ਵੇਖਦੇ ਕੀ ਬਣਦਾ।
ਇਹ ਤਸਦੀਕ ਕਰਦੇ ਹਾਂ ਜੀ, ਕੀ ਇਹ ਤਫਤੀਸ਼ ਕਰਦੇ ਹਾਂ ਕੀ ਕਰਦੇ।
ਇਹ ਕਿੰਨੇ ਜਾਣੇ ਫੜੇ ਗਏ ਜੀ?
ਦੋ ਜਣੇ ਜੀ।
ਇਹ ਸਮਾਨ ਕੀ ਚੋਰੀ ਕਰਦੇ ਸੀਗੇ?
ਫਿਰ ਦੇਖਦੇ ਹਾਂ ਕੀ ਕੀਤਾ ਚੋਰੀ ਉਹਨਾਂ ਨੇ, ਵੀਡੀਓ ਦੇਖਦੇ ਉਹਨਾਂ ਦੀ ਕੀ ਹੈ, ਲੈਕਚਰ ਲਏ ਬਸ।
ਜੇ ਇਹਨਾਂ ਦਾ ਕਹਿਣਾ ਵੀ ਪਹਿਲੋਂ ਵੀ ਚੋਰੀ ਕੀਤੀ ਸੀਗੀ ਤੇ ਆਪ ਹੀ ਇਹਨਾਂ ਨੂੰ ਫੜਿਆ ਗਿਆ ਤੇ।
ਅੱਜ ਤੱਕ ਸਾਨੂੰ ਦੱਸਿਆ ਨਹੀਂ ਕਦੀ ਉਹਨਾਂ ਨੇ ਜੀ।
ਠੀਕ ਹੈ।